ਹੁਸ਼ਿਆਰਪੁਰ ਦੇ ਥਾਣਾ ਮਾਹਿਲਪੁਰ ਅਧੀਨ ਪੈਂਦੇ ਪਿੰਡ ਖੈਰੜ ਰਾਵਲ ਬਸੀ ਵਿਖੇ ਉੱਨੀ ਅਗਸਤ ਨੂੰ ਘਰ ਚੋਂ ਬੱਚੇ ਚੁੱਕ ਕੇ ਫਰਾਰ ਹੋਏ ਵਿਅਕਤੀਆਂ ਚੋਂ ਇੱਕ ਵਿਅਕਤੀ ਤੇ ਬੱਚਿਆਂ ਦੀ ਮਾਂ ਨੂੰ ਬੰਨਣ ਵਾਲੇ ਨੌਂ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕਰਨ ਦੇ ਵਿਰੋਧ ਵਿੱਚ ਪੀੜਤ ਪਰਿਵਾਰ ਤੇ ਪਿੰਡ ਵਾਸੀਆਂ ਵੱਲੋਂ ਪੱਤਰਕਾਰ ਸੰਮੇਲਨ ਦੌਰਾਨ ਮਾਹਿਲਪੁਰ ਪੁਲਿਸ ਦੀ ਭੂਮਿਕਾ ਤੇ ਕਾਰਵਾਈ ਤੇ ਦੋਸ਼ ਲਗਾਉਂਦੇ ਹੋਏ ਬੱਚੇ ਚੁੱਕਣ ਵਾਲੇ ਵਿਅਕਤੀਆਂ ਵਿਰੁੱਧ ਹੀ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਗਈ ਹੈ।
ਕੀ ਨਾ ਸਰ?
ਮੋਹਨ ਲਾਲ ਜੀ।
ਕਿੱਥੋਂ ਆਏ ਹੋ?
ਖੈਰੜ ਰਾਵਲ ਬਸੀ ਤੋਂ।
ਕੀ ਮਾਮਲਾ ਹੈ ਜਿਹੜਾ ਤੁਹਾਨੂੰ ਅੱਜ ਪ੍ਰੈਸ ਕਾਨਫਰੰਸ ਕਰਨੀ ਪਈ ਹੈ?
ਸਾਡੀ ਬਹੂ, ਸਾਡੇ ਲੜਕੇ ਨੇ ਗਿਆਰਾਂ ਗਿਆਰਾਂ ਚਾਰ ਨੂੰ ਫਾਹਾ ਲੈ ਲਿਆ। ਉਹ ਮਰਨ ਤੋਂ ਪਹਿਲਾਂ ਉਹਨੇ ਵੀਡੀਓ ਬਣਾਈ ਹੈ, ਆਪਣੇ ਦੁੱਖਾਂ ਦਾ ਕਾਰਨ ਉਹਨੇ ਸਾਰਾ ਵੀਡੀਓ ਦੇ ਵਿੱਚ ਦੱਸਿਆ ਹੈ ਵੀ ਕਿਸ ਕਾਰਨ ਮੈਂ ਮਰਨ ਰਿਹਾ। ਤਾਂ ਉਹ ਤੋਂ ਬਾਅਦ ਉਹਨਾਂ ਨੂੰ ਜੋ ਆ ਕੇ ਸਾ ਮੈਂ ਉਸ ਵੇਲੇ ਘਰ ਹੈ ਨਹੀਂ ਸੀਗਾ, ਮੇਰੀ ਗੈਰ ਹਾਜ਼ਰੀ 'ਚ ਉਹਨੇ ਫਾਹਾ ਲਿਆ। ਨਾ ਉਹਦੀ ਮੰਮੀ ਘਰ ਸੀ, ਨਾ ਮੈਂ ਘਰ ਸੀਗਾ। ਸਾਨੂੰ ਜਦੋਂ ਆਈ ਸਾਢੇ ਛੇ ਵਜੇ, ਪੌਣੇ ਸੱਤ ਵਜੇ ਆਏ ਘਰ ਸਤਸੰਗ ਤੋਂ ਬਾਅਦ 'ਚ ਉਹਨੇ ਅੰਦਰੋਂ ਗੇਟ ਦਾ ਜਿੰਦਾ ਲਾਇਆ ਸੀਗਾ, ਤਾਂ ਫਿਰ ਅਸੀਂ ਉਹ ਕੁੰਡਾ ਖੋਲ੍ਹਿਆ, ਪਿੰਡ ਵਾਲਿਆਂ ਨੇ ਦੇਖਿਆ ਤਾਂ ਉਹਨੂੰ ਉਹ ਪੁਲਿਸ ਨੇ ਆ ਕੇ ਉਹਨੂੰ ਲਾਹਿਆ।
ਉਹ ਸਾਰੀ ਵੀਡੀਓ ਨਿਊਜ਼ ਵਗੈਰਾ ਚੱਲ ਪਈ। ਹੁਣ ਤਾਜ਼ਾ ਮਾਮਲਾ ਕੀ ਹੋਇਆ ਜਿਹੜਾ ਤੁਹਾਨੂੰ ਪ੍ਰੈਸ ਕਾਨਫਰੰਸ ਕਰਨੀ ਪਈ ਹੈ?
ਕਾ- ਤਾਜ਼ਾ ਮਾਮਲਾ ਹੈ, ਸਾਡੀ ਬਹੂ ਨੇ ਆ ਸੋਮਵਾਰ ਵਾਲੇ ਦਿਨ, ਲੱਖਣੀ ਵਾਲੇ ਦਿਨ, ਅਸੀਂ ਘਰ ਦੇ ਵਿੱਚ ਕੋਈ ਵੀ ਮੌਜੂਦ ਸੀ ਨਾ, ਮੇਰਾ ਲੜਕਾ ਮੌਜੂਦ ਸੀਗਾ, ਨਾ ਮੇਰਾ ਮੈਂ ਮੌਜੂਦ ਸੀਗਾ। ਮੈਂ ਸਤਸੰਗ ਘਰ ਗਿਆ ਹੋਇਆ ਸੀ। ਉਹਦੇ ਵਿੱਚ ਮੈਨੂੰ ਕੋਈ ਪਤਾ ਨਹੀਂ, ਮੈਨੂੰ ਬਾਅਦ ਦੇ ਵਿੱਚ ਫੋਨ ਗਿਆ। ਸਾਡੇ ਘਰ ਦੇ ਵਿੱਚ ਮੇਰੇ ਘਰ ਵਾਲੀ ਇਕੱਲੀ ਸੀਗੀ। ਜਦੋਂ ਆਈ ਤਾਂ ਉਹਦੇ ਵਿੱਚ ਅੱਠ ਦਸ ਬੰਦੇ ਕੋਈ ਬਾਹਰ ਖੜ੍ਹੇ ਸੀ, ਜਿੱਦਾਂ ਪਿੰਡ ਵਾਲੇ ਦੱਸਦੇ ਆ, ਉਹ ਤਿੰਨ ਚਾਰ ਬੰਦੇ ਅੰਦਰ ਵੜੇ ਆ ਸਾਡੇ। ਉਹਨਾਂ ਨੇ ਆ ਕੇ ਉਹਨੂੰ, ਸਾਡੇ ਬਹੂ ਘਰ ਵਾਲੀ ਨੂੰ ਕੁੱਟਿਆ ਔਰ ਮਾਰਿਆ। ਉਹ ਬੱਚੇ ਚੱਕ ਕੇ ਉਹ ਭੱਜ ਗਏ।
ਬੱਚੇ ਕਿਹਦੇ ਸੀ?
ਹਾਂਜੀ?
ਬੱਚੇ ਕੌਣ ਸੀ?
ਬੱਚੇ ਮੇਰੇ ਪੋਤਾ ਔਰ ਪੋਤੀ।
ਜਿਹੜਾ ਤੁਹਾਡਾ ਬੇਟਾ ਡੈਥ ਹੋਇਆ?
ਉਹਦੇ ਬੱਚੇ, ਹਾਂਜੀ ਹਾਂਜੀ।
ਬੱਚਾ ਚੱਕ ਕੇ ਚਲ ਗਿਆ ਫਿਰ?
ਭੱਜ ਗਏ। ਉਹਦੇ ਬਾਅਦ ਇੱਕ ਬੰਦਾ ਜਿਹੜਾ ਹੋਰ ਸੀ ਉਹਨਾਂ ਦੇ ਵਿੱਚ, ਇੱਕ ਮੋਟਰਸਾਈਕਲ ਸਵਾਰ, ਉਹਦੇ ਵਿੱਚ ਪਿੰਡ ਵਾਸੀਆਂ ਨੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਨੇ ਉਹਨੂੰ ਉੱਥੇ ਘੇਰ ਲਿਆ। ਬਾਕੀ ਭੱਜਣ 'ਚ ਸਫਲ ਹੋ ਗਏ ਸਾਰੇ। ਜਦੋਂ ਉਹਨਾਂ ਜਦ ਮੋਟਰਸਾਈਕਲ ਦੇ ਬਾਹਰ ਆ ਕੇ ਉਹਨਾਂ ਨੇ ਪਿੰਡ ਵਾਲਿਆਂ ਨੂੰ ਬਿਠਾ ਲਿਆ, ਬਿਠਾ ਕੇ ਤਾਂ ਉਹਨੂੰ ਨਜ਼ਰ ਜਾਣ ਨਹੀਂ ਤਾਂ ਬਾਅਦ 'ਚ ਮੈਨੂੰ ਫੋਨ ਆਇਆ ਤਾਂ ਪਿੰਡ ਵਾਲਿਆਂ ਨੇ ਉਸ ਵੇਲੇ ਉਹਨੂੰ ਬੰਨ੍ਹਿਆ ਸੀਗਾ ਪਹਿਲਾਂ ਹੀ। ਉਹ ਤੋਂ ਬਾਅਦ ਜਿਹੜੀ ਸਾਡੀ ਬਹੂ ਸੀ, ਉਹ ਬੱਚੇ ਲੈ ਕੇ ਬਾਹਰ ਚਲ ਗਈ ਸੀਗੀ। ਫਿਰ ਉਹ ਬੱਚੇ, ਉਹ ਜਿਹੜਾ ਬੰਦਾ ਆ ਭਾਮ ਤੋਂ ਆ, ਉਹਨਾਂ ਆ ਕੇ ਫਿਰ ਉਹਨਾਂ ਨੂੰ ਕਿਹਾ ਵੀ ਮੈਨੂੰ ਇੱਥੇ ਪਿੰਡ ਵਾਸੀਆਂ ਨੇ ਬੰਨ੍ਹ ਲਿਆ ਆ, ਵੀ ਤੂੰ ਆ ਕੇ ਮੇਰੀ ਜਾਨ ਛੁਡਾ, ਵੀ ਮੈਨੂੰ ਓਨਾ ਚਿਰ ਛੱਡਣਾ ਨਹੀਂ ਜਿੰਨਾ ਚਿਰ ਤੂੰ ਬੱਚੇ ਚੱਕ ਕੇ ਭੱਜ ਗਈ ਆ, ਤਾਂ ਮੇਰਾ ਇੱਥੇ ਛੁਟਕਾਰਾ ਨਹੀਂ ਹੋਣਾ। ਬਾਅਦ ਦੇ ਵਿੱਚ ਪੁਲਿਸ ਘੰਟੇ ਡੇਢ ਘੰਟੇ ਬਾਅਦ ਪੁਲਿਸ ਆਈ ਉੱਥੇ। ਪੁਲਿਸ ਆ ਕੇ ਕਹਿੰਦੀ, ਤੁਸੀਂ ਇਹਨੂੰ ਬੰਦਿਆਂ ਨੂੰ ਕਾਹਤੇ ਖੋਲ੍ਹਿਆ? ਅਸੀਂ ਬੰਦੇ ਅਸੀਂ ਕਿਹਾ ਅਸੀਂ ਓਨਾ ਚਿਰ ਨਹੀਂ ਬੰਦੇ ਬੱਚੇ ਬੱਚੇ ਖੋਲ੍ਹਣ ਦੇ ਬੰਦੇ ਜਿੰਨਾ ਚਿਰ ਸਾਡੇ ਬੱਚੇ ਸਾਡੇ ਸਪੁਰਦ ਨਹੀਂ ਕਰਦੇ। ਫਿਰ ਉਹ ਦੋ ਘੰਟੇ ਸਾਡੇ ਉਹਨੇ ਇਸੇ ਤਰ੍ਹਾਂ ਲਾਤੇ ਕਰੇ ਦਾ ਕਹਿਣ ਬੱਚੇ ਮਾਹਿਲਪੁਰ ਆ। ਫਿਰ ਅਸੀਂ ਮਾਹਿਲਪੁਰ ਪਤਾ ਕੀਤਾ, ਮਾਹਿਲਪੁਰ ਵੀ ਬੱਚੇ ਹੈ ਨਹੀਂ ਸੀਗੇ। ਫਿਰ ਪਤਾ ਲੱਗਾ ਵੀ ਉਹ ਬੱਚੇ ਹੁਸ਼ਿਆਰਪੁਰ ਪਹੁੰਚ ਗਏ ਆ। ਫਿਰ ਉਹ ਘੰਟੇ ਦੋ ਘੰਟੇ ਤੋਂ ਬਾਅਦ ਸਾਡੀ ਜਿਹੜੀ ਬਹੂ ਆ ਕੇ ਉਹ ਬੰਦੇ ਨੂੰ ਉੱਥੇ ਖੋਲ੍ਹਣ ਲੱਗ ਪਏ ਕਿ ਮੇਰਾ ਪਰਮਾਸੀ ਦਾ ਮੁੰਡਾ, ਮੇਰਾ ਜੇ ਆ ਉਹ ਆ। ਉੱਥੇ ਪਿੰਡ ਵਾਸੀਆਂ ਨੇ ਹੀ ਉਹਨੂੰ ਕਹਿੰਦੇ ਵੀ ਤੂੰ ਇਹਨੂੰ ਖੋਲ੍ਹਣ ਵਾਲੀ ਕੌਣ ਹੁੰਦੀ, ਬੱਚੇ ਲਿਜਾਣੇ ਵਾਲੀ ਕੌਣ ਹੁੰਦੀ ਹੈ?
ਜੇ ਤਾਂ ਆਉਣਾ ਤਾਂ ਬੰਦਿਆਂ ਦੀ ਤਰ੍ਹਾਂ ਆਂਦੀ, ਪੰਚਾਇਤ ਨੂੰ ਲੈ ਕੇ ਆਂਦੀ, ਪੁਲਿਸ ਨੂੰ ਲੈ ਕੇ ਆਂਦੀ, ਬੱਚਿਆਂ ਨੂੰ ਮਿਲਦੀ, ਬੱਚੇ ਲੈ ਜਾਂਦੇ, ਜੋ ਮਰਜ਼ੀ ਕਰਦੇ। ਉਹ ਇਸ ਗੱਲ ਨੂੰ ਮੰਨੀ ਨਹੀਂ। ਉਹ ਪਿੰਡ ਵਾਸੀਆਂ ਨੇ ਉਹਨੂੰ ਉੱਥੇ ਉਹਦੇ ਖੰਭੇ ਦੇ ਨਾਲ ਹੀ, ਜਿੱਦਾਂ ਵੀ ਜੋ ਵੀ ਦ੍ਰਿਸ਼ ਹੈਗਾ, ਉਹਨਾਂ ਨੇ ਪਿੰਡ ਵਾਸੀਆਂ ਨੇ ਹੀ ਉਹਨੂੰ ਨਾਲ ਹੀ ਉਹਨੂੰ ਲਪੇਟ ਦਿੱਤਾ। ਉਹਦੇ ਵਿੱਚ ਬਾਅਦ ਦੇ ਵਿੱਚ ਪੁਲਿਸ ਆਈ। ਪੁਲਿਸ ਮੈਨੂੰ ਕਹਿੰਦੀ ਜੀ ਤੁਸੀਂ ਇੱਦਾਂ ਬੰਨ੍ਹ ਨਹੀਂ ਸਕਦੇ। ਮੈਂ ਕਿਹਾ, ਕਹਿੰਦੇ ਅਸੀਂ ਖੋਲ੍ਹ ਕੇ ਲਿਜਾਣੇ ਇਹਨਾਂ ਨੂੰ। ਅਸੀਂ ਕਿਹਾ ਵੀ ਮੈਂ ਉਹਨੂੰ ਜ਼ਰੂਰ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੂੰ ਖੋਲ੍ਹ ਨਹੀਂ ਸਕਦਾ, ਸਾਡੇ ਬੱਚੇ ਸਾਡੇ ਸਪੁਰਦ ਕਰ ਦੇ, ਫਿਰ ਅਸੀਂ ਲਿਜਾ ਸਕਦਾ। ਸਾਡਾ ਕੋਈ ਲੱਭ ਨਹੀਂ। ਅਸੀਂ ਬਾਅਦ ਵਿੱਚ ਇਸ ਤਰ੍ਹਾਂ ਕੀਤੀ ਹੈ ਜੀ।
ਹੁਣ ਪੁਲਿਸ ਨੇ ਕੀ ਕੀਤਾ?
ਪੁਲਿਸ ਨੇ ਸਾਡੇ ਤੇ ਪਰਚਾ ਕਰ ਦਿੱਤਾ ਜੀ ਗਿਆ- ਨੌਵਾਂ ਬੰਦਿਆਂ ਤੇ।
ਜਿਹੜੀ ਤੁਹਾਡੀ ਬਹੂ ਹੈ, ਇਹ ਤੁ- ਤੁਹਾਡੇ ਬੱਚੇ ਪਹਿਲਾਂ ਉਹਦੇ ਉਹਦੇ ਕੋਲ ਸੀਗੀ?
ਨਹੀਂ ਨਹੀਂ, ਬੱਚੇ ਸਾਡੇ ਕੋਲ ਸੀ ਜੀ।
ਬਹੂ ਕਦੋਂ ਗਈ?
ਬਹੂ ਜ਼ਮਾਨਤ ਤੇ ਅੱਜ ਹੋਇਆ ਜੀ।
ਬਹੂ ਜ਼ਮਾਨਤ ਹੈ ਨਹੀਂ, ਬਹੂ ਕਿੰਨੀ ਦੇਰ ਪਹਿਲਾਂ ਚਲ ਗਈ ਸੀ ਛੱਡ ਕੇ ਤੁਹਾਨੂੰ?
ਸਾਨੂੰ ਛੱਡ ਕੇ ਤਾਂ ਉਹਨੂੰ ਤਕਰੀਬਨ ਉਹ ਚੌਥੇ ਮਹੀਨੇ ਦੀ ਤੇਰਾਂ ਬਾਰਾਂ ਤਰੀਕ ਦੀ ਜੇਲ੍ਹ ਦੇ ਅੰਦਰ ਆ।
ਐਸੇ ਸਾਲ ਵਿੱਚ ਚਾਰ ਪੰਜ ਚੌਥੇ ਮਹੀਨੇ ਤੋਂ
ਕਿਆ- ਚੌਥੇ ਦੀ ਗਿਆ, ਬਾਰਾਂ ਤਰੀਕ ਤੋਂ ਅੰਦਰ ਆ ਜੇਲ੍ਹ ਦੇ ਉਹ।
ਜੇਲ੍ਹ ਚ ਆ ਕਿਸ ਜੁਰਮ 'ਚ?
ਜੇ- ਹਾਂਜੀ, ਉਹ ਆਪਣੇ ਉਹਦੇ ਘਰ ਵਾਲਾ ਮਰ ਗਿਆ ਨਾ ਵੀ ਉਹਨੂੰ ਵੀਡੀਓ ਡਿਸਾਈਡ ਕੀਤਾ ਉਹਦੇ ਘਰ ਵਾਲੇ ਨੇ।
ਅੱਛਾ, ਉਸ ਉਸ ਜੁਰਮ ਦੇ ਵਿੱਚ।
ਹਾਂਜੀ, ਉਹਦੀ ਵੀਡੀਓ ਬਣੀ ਹੋਆ।
ਅੱਛਾ, ਤੇ ਫਿਰ ਉਹ ਧੱਕੇ ਨਾਲ ਆਪਣੇ ਉੱਥੋਂ ਪਿੰਡੋਂ ਬੰਦੇ ਲੈ ਕੇ ਆਏ, ਆਪਣਾ ਆਪਣੇ ਬੱਚੇ ਲੈਣ ਆ ਗਏ।
ਹਾਂਜੀ। ਬੰਦੋਂ- ਬੱਚੇ ਲੈਣ ਤਾਂ ਕੋਈ ਗੱਲਬਾਤ ਨਹੀਂ ਸਾਡੇ ਨਾਲ ਕੀਤੀ, ਕੋਈ ਗੱਲਬਾਤ ਨਹੀਂ ਸਾਡੇ ਨਾਲ ਕੀਤੀ।
ਉਹਨੇ ਤੁਹਾਡੇ ਨਾਲ ਪਹਿਲਾਂ ਕੋਈ ਗੱਲਬਾਤ ਨਹੀਂ ਕੀਤੀ?
ਤੁਹਾਡੇ ਤੇ ਪਰਚਾ ਕਾਹਦਾ ਕੀਤਾ ਹੁਣ?
ਸਾਡੇ ਤੇ ਸਾਡੇ ਤੇ ਪਰਚਾ ਇਹ ਕੀਤਾ ਵੀ ਮੈਨੂੰ ਹੀ ਨਹੀਂ ਬੰਨਿਆ ਮੇਰੇ ਨੂੰ ਇਹਨਾਂ ਨੇ।
ਤੁਸੀਂ ਉਹ ਤਾਂ ਬੰਨਿਆ ਨਹੀਂ ਬਹੂ?
ਅਸੀਂ ਤਾਂ ਬੰਨਿਆ ਹੀ ਨਹੀਂ ਉਹਨੂੰ।
ਬੰਦੀ ਬਣਾਤਾ।
ਹਾਂ, ਮੈਨੂੰ ਬੰਦੀ ਬਣਾ ਦਿੱਤਾ।
ਨਹੀਂ, ਬਹੂ ਤਾਂ ਬੱਝੀ ਨਹੀਂ ਉਹ।
ਨਹੀਂ।
ਬੱਚੇ ਸੀਗੇ ਜਿਹੜੇ ਉਹ ਪਿੰਡ ਵਾਲਿਆਂ ਨੇ ਬੰਨਿਆ।
ਉੱਥੇ ਹੀ ਜਦੋਂ ਇਸ ਮਾਮਲੇ ਸੰਬੰਧੀ ਥਾਣਾ ਮੁਖੀ ਮਾਹਿਲਪੁਰ ਰਮਨ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਮਾਹਿਲਪੁਰ ਤੋਂ ਮੋਹਿਤ ਹੀਰ ਦੀ ਰਿਪੋਰਟ।
ਇਹ ਪਰਚਾ ਜਿਹੜਾ ਬਿਲਕੁਲ ਸਹੀ ਤੱਥਾਂ ਦੇ ਆਧਾਰ ਤੇ ਦਰਜ ਹੋਣਾ ਪਾਇਆ ਗਿਆ। ਲੜਕੀ ਗੁਰਬਖਸ਼ ਕੌਰ ਦੇ ਬਿਆਨਾਂ ਤੇ ਇਹ ਪਰਚਾ ਦਰਜ ਕੀਤਾ ਗਿਆ। ਗੁਰਬਖਸ਼ ਕੌਰ ਦੇ ਪਤੀ ਵੱਲੋਂ ਸੁਸਾਈਡ ਕਰਨ ਤੇ ਗੁਰਬਖਸ਼ ਕੌਰ ਦੇ ਸਹੁਰੇ ਵੱਲੋਂ ਗੁਰਬਖਸ਼ ਕੌਰ ਦੇ ਖਿਲਾਫ ਤੇ ਕੁਝ ਹੋਰ ਵਿਅਕਤੀਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਾਇਆ ਗਿਆ ਸੀ ਤਿੰਨ ਸੌ ਛੇ ਆਈਪੀਸੀ ਤਹਿਤ। ਉਸ ਸਮੇਂ ਜਿਹੜੇ ਬੱਚੇ ਆਏ ਗੁਰਬਖਸ਼ ਕੌਰ ਦੇ ਨਾਲ ਹੀ ਗੁਰੂ ਕੀ ਰਸੋਈ ਦੇ ਵਿੱਚ ਰਹਿੰਦੇ ਸੀ ਤੇ ਜਦੋਂ ਫਿਰ ਇਹਨੂੰ ਜੇਲ੍ਹ ਵਿੱਚ ਭੇਜਿਆ ਤੇ ਗੁਰਬਖਸ਼ ਕੌਰ ਦਾ ਜਿਹੜਾ ਸਹੁਰਾ, ਉਹਦਾ ਇਹਦੇ ਨਾਲ ਕਰਾਰ ਹੋਇਆ ਸੀ ਵੀ ਜਦੋਂ ਜੇਲ੍ਹ ਚੋਂ ਵਾਪਸ ਆ ਜਾਏਗੀ ਤੇ ਬੱਚੇ ਜਿਹੜੇ ਤੈਨੂੰ ਦਿੱਤੇ ਜਾਣਗੇ। ਤੇ ਇਸੇ ਤਹਿਤ ਜਿਹੜਾ ਵਾ ਉਹ ਹੁਣ ਜਦੋਂ ਬੇਲ ਤੇ ਆਈ ਆ, ਉਹ ਆਪਣੀ ਭੈਣ ਹਰਦੀਪ ਕੌਰ ਦੇ ਨਾਲ ਬੱਚਿਆਂ ਨੂੰ ਮਿਲਣ ਗਈ ਸੀਗੀ ਉੱਨੀ ਅੱਠ ਚੌਵੀ ਨੂੰ। ਬੱਸੇ ਗਈਆਂ ਦੋਨੇ ਜਣੀਆਂ। ਉਹ ਮਿਲਣ ਤੋਂ ਬਾਅਦ ਜਦੋਂ ਇਹ ਜਾਣ ਲੱਗੀਆਂ ਤਾਂ ਬੱਚੇ ਇਹਨਾਂ ਦੇ ਮਗਰ ਪਏ। ਜਦੋਂ ਮਗਰ ਪਏ ਇਹਨਾਂ ਦੇ ਤੇ ਇਹਨਾਂ ਨੂੰ ਚੰਗਾ ਨਹੀਂ ਲੱਗਾ, ਇਹਨਾਂ ਨੇ ਜਿਹੜਾ ਫੜ ਕੇ ਉਹਨਾਂ ਨੂੰ ਬੰਨ੍ਹ ਲਿਆ। ਜੇ ਇਹ ਬੱਸੇ ਆਈਆਂ ਸੀ ਤੇ ਇਹਨਾਂ ਦੀ ਮਾਸੀ ਦਾ ਲੜਕਾ ਬਿੰਦੂ ਆ ਜਿਹੜਾ, ਉਹ ਫਿਰ ਇਹਨਾਂ ਨੂੰ ਲੈਣ ਲਈ ਬਾਈਕ ਤੇ ਆ ਗਿਆ ਸੀ। ਇਹਨਾਂ ਨੇ ਬਿੰਦੂ ਨੂੰ ਤੇ ਗੁਰਬਖਸ਼ ਕੌਰ ਨੂੰ ਬੰਨ੍ਹ ਲਿਆ ਤਾਂ ਹਰਦੀਪ ਕੌਰ ਭੈਣ ਇਹਦੀ, ਉਹ ਫਿਰ ਡਰਦੀ ਜਿਹੜੀ ਪਿੰਡ 'ਚ ਹੀ ਸਾਈਡ ਤੇ ਹੋ ਗਈ ਤੇ ਬੱਚੇ ਵੀ ਉਹਦੇ ਨਾਲ ਹੀ ਚਲ ਗਏ। ਫਿਰ ਸਾਨੂੰ ਪਤਾ ਲੱਗਾ, ਫਿਰ ਪੁਲਿਸ ਗਈ ਮੌਕੇ ਤੇ। ਪੁਲਿਸ ਨੇ ਜਾ ਕੇ ਇਹਨਾਂ ਨੂੰ ਜਿਹੜਾ ਛਡਾਇਆ, ਖੁਲਾ ਕੇ ਤੇ ਫਿਰ ਹਸਪਤਾਲ ਭੇਜਿਆ। ਇਹਨਾਂ ਦਾ ਜਿਹੜੀ ਮੁੱਢਲੀ ਫਸਟ ਏਡ ਜਿਹੜੀ ਆ ਹਸਪਤਾਲ ਮਾਹਿਲਪੁਰ ਤੋਂ ਦਿੱਤੀ।
ਤੇ ਉਹਨਾਂ ਨੇ ਇਹ ਵੀ ਦੋਸ਼ ਲਾਇਆ ਕਿ ਜੇ ਪਰਚਾ ਸਾਡੇ ਤੇ ਕੀਤਾ ਹੈ ਨੌ ਵਿਅਕਤੀਆਂ ਤੇ, ਤੇ ਉਹ ਨਿਆਣੇ ਜਿਹੜੇ ਚੱਕੇ ਆ ਉਹਨਾਂ ਤੇ ਕਿਉਂ ਨਹੀਂ ਕੀਤਾ?
ਨਿਆਣੇ ਜਿਹੜੇ ਚੱਕੇ ਆ, ਉਹ ਕੋਈ ਗਰੋਹ ਨਹੀਂ ਹੈਗਾ ਇਹ ਬੱਚੇ ਚੱਕਣ ਵਾਲਾ। ਉਹ ਲੜਕੀ ਜਿਹੜੀ ਆ ਆਪਣੇ ਬੱਚਿਆਂ ਨੂੰ ਆਪਣੇ ਸਹੁਰੇ ਘਰ ਮਿਲਣ ਗਈ ਸੀਗੀ ਤੇ ਇਹਨਾਂ ਦੀ ਉੱਥੇ ਤਕਰਾਰ ਹੋ ਗਈ ਤੇ ਇਹਨਾਂ ਨੇ ਬੰਨ੍ਹ ਲਿਆ ਉਹਨੂੰ। ਹਾਲਾਂਕਿ ਪੁਲਿਸ ਦੇ ਕਹਿਣ ਤੇ ਵੀ ਇਹ ਛੱਡਣ ਲਈ ਰਾਜੀ ਨਹੀਂ ਸੀ। ਤਾਂ ਕਰਕੇ ਇਹਨਾਂ ਦੇ ਉੱਤੇ ਜਿਹੜਾ ਵਾ ਉਹਨਾਂ ਨੂੰ ਸ਼ਰੇਆਮ ਕੁੱਟਮਾਰ ਕਰਨ, ਖੰਭੇ ਦੇ ਨਾਲ ਬੰਨਣ ਕਰਨ, ਇਹਨਾਂ ਦੀ ਵੀਡੀਓ ਵਾਇਰਲ ਕਰਨ ਕਰਕੇ ਇਹਨਾਂ ਨੂੰ ਜਿਹੜਾ ਵਾ ਉਹ ਭੱਦੀ ਸ਼ਬਦਾਵਲੀ ਵਰਤਣ ਕਰਕੇ ਪਰਚਾ ਜਿਹੜਾ ਦਰਜ ਕੀਤਾ ਗਿਆ।